ਭਾਰਤੀ ਕਿਸਾਨ ਯੂਨੀਅਨ ਦੇ ਆਗੂ ਬਲਵੀਰ ਸਿੰਘ ਰਾਜੇਵਾਲ ਅੱਜ ਡੇਰਾ ਬਾਬਾ ਨਾਨਕ ਪਹੁੰਚੇ। ਉੱਥੇ ਪਹੁੰਚ ਕੇ ਉਹਨਾਂ ਦੇ ਵੱਲੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਸਾਂਝੀ ਕਰਦਿਆਂ Punjab ਸਰਕਾਰ ਨੂੰ ਆੜੇ ਹੱਥੀ ਲੈਂਦਿਆਂ ਕਿਹਾ ਕਿ Punjab ਦਾ ਪਾਣੀ ਇਸ ਕਦਰ ਦੂਸ਼ਿਤ ਹੋ ਚੁੱਕਿਆ ਕਿ ਹਰ ਸ਼ਹਿਰ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਕੈਂਸਰ ਵਰਗੀਆਂ ਬਿਮਾਰੀਆਂ ਪੈਦਾ ਹੋ ਰਹੀਆਂ ਨੇ। ਇਹ ਉਹ ਪਾਣੀ ਨਹੀਂ ਹੈ ਜੋ ਸਾਨੂੰ ਕੁਦਰਤ ਦੇ ਵੱਲੋਂ ਬਖਸ਼ਿਆ ਗਿਆ ਸੀ, ਬਲਕਿ ਇਹ ਪਾਣੀ ਦੂਸ਼ਿਤ ਹੋ ਚੁੱਕਿਆ, ਲੋਕਾਂ ਦੇ ਲਈ ਵੀ, ਲੋਕਾਂ ਦੀ ਸਿਹਤ ਲਈ ਵੀ ਹਾਨੀਕਾਰਕ ਹੈ ਤੇ ਦੂਜੇ ਪਾਸੇ ਫਸਲਾਂ ਲਈ ਵੀ ਇਹ ਨੁਕਸਾਨਦਾਰ ਹੈ। ਕੀ ਕੁਝ ਕਹਿ ਰਹੇ ਨੇ ਬਲਬੀਰ ਸਿੰਘ ਰਾਜੇਵਾਲ, ਤੁਹਾਨੂੰ ਸੁਣਾ ਦਿੰਨੇ ਹਾਂ।
ਨਾਨਕ ਦੇ ਕਿਸਾਨਾਂ ਦਾ ਇਸ ਗੱਲ ਲਈ ਧੰਨਵਾਦ ਤੇ ਉਹਨਾਂ ਨੂੰ ਸ਼ਾਬਾਸ਼ ਭਈ Punjab ਵਿੱਚ ਹਰ ਸੁਸਾਇਟੀ 'ਚ, ਹਰ ਕੋਆਪਰੇਟਿਵ ਅਦਾਰੇ 'ਚ ਗਬਨ ਹੈ। ਪਹਿਲੀ ਵਾਰੀ ਇਹਨਾਂ ਨੇ 1 ਸਾਲ 13 ਦਿਨ ਲਗਾਤਾਰ ਲੰਬਾ ਧਰਨਾ ਦੇ ਕੇ ਸਾਰਿਆਂ ਦਾ ਉਹ ਜਿਹੜਾ ਗਬਨ ਕਰਨ ਵਾਲੇ ਸੀ ਉਹ ਵੀ ਨੰਗੇ ਕੀਤੇ, ਸਾਰਿਆਂ ਦੇ ਅਕਾਊਂਟ ਜਿਹੜੇ ਸੀ ਉਹ ਸਾਫ਼ ਕਰਵਾਏ। ਔਰ ਸਾਰੇ Punjab, ਮੈਂ ਸਮਝਦਾ Punjab ਦੇ ਲੋਕਾਂ ਨੂੰ ਖੜੇ ਹੋਣਾ ਪਏਗਾ ਔਰ ਇਸੇ ਤਰ੍ਹਾਂ ਜਿਹੜੇ ਗਬਨ ਕਰਨ ਵਾਲੇ ਨੇ, ਸਾਰਾ ਕੁਝ ਭ੍ਰਿਸ਼ਟ ਹੋ ਚੁੱਕਾ, ਉਹਨਾਂ ਨੂੰ ਐਕਸਪੋਜ਼ ਕਰਨਾ ਪਏਗਾ। ਇਹ ਤੇ ਬਿਨਾਂ ਆਉਣ ਵਾਲਾ ਸਮਾਂ ਜਿਹੜਾ ਨਹੀਂ, ਬਹੁਤ ਮਾੜਾ ਹੈ।
ਮਸਲਾ ਹੱਲ ਹੋ ਗਿਆ ਜਿਹੜੇ ਮਸਲੇ ਵਾਸਤੇ ਅੱਜ
ਤਕਰੀਬਨ ਹੱਲ ਹੋ ਗਿਆ, ਸਿਰਫ ਇਹ ਰਹਿ ਗਿਆ ਵੀ ਉਹ ਜਿਨ੍ਹਾਂ ਦੇ ਜਿੰਨੇ ਕੇਸਿਸ ਨੇ ਉਨੀ ਹੀ ਉਹਨਾਂ ਨੂੰ ਕਿਹਾ ਵੀ ਉਨੀ FIR ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਦਰਜ ਕਰਵਾਓ, ਫਿਰ ਉਹਨਾਂ ਦੇ ਅਦਾਲਤ ਵਿੱਚ ਉਹਨਾਂ ਨੂੰ ਸਜ਼ਾ ਦੇਵਾਂਗੇ। ਇੱਕ ਇਸ ਵੇਲੇ ਜਾਰੀ ਰਹੇਗਾ, ਇੱਕ ਸਾਲ 13 ਦਿਨ ਤਾਂ ਹੋ ਗਏ, ਅੱਗੇ ਜਾਰੀ ਰਹੇਗਾ।
ਰਾਜੇਵਾਲ ਸਾਹਿਬ, ਪਾਣੀਆਂ ਨੂੰ ਲੈ ਕੇ ਕਿਸ ਤਰੀਕੇ ਨਾਲ ਦੇਖਦੇ ਹੋ? ਪਾਣੀ ਦਾ ਮੁੱਦਾ ਹਾਲੇ ਤੱਕ ਹੱਲ ਨਹੀਂ ਹੋ ਪਾ ਰਿਹਾ, SYL ਤੇ ਹਾਲੇ ਵੀ ਮੁੱਦਾ ਖੜਾ।
ਨਹੀਂ, ਹੁਣ ਤਾਂ Punjab ਦੇ ਲੋਕਾਂ ਨੂੰ ਇਹ ਵੀ ਸੋਚਣਾ ਪਏਗਾ, ਜਿਹੜੀ ਲੇਟੈਸਟ ਰਿਪੋਰਟ ਪਾਰਲੀਮੈਂਟ 'ਚ ਪੇਸ਼ ਹੋਈ ਆ ਉਹਦੇ ਮੁਤਾਬਕ Punjab ਦੇ ਹਰ ਜ਼ਿਲ੍ਹੇ ਦਾ ਪਾਣੀ ਕੈਂਸਰਸ ਹੋ ਗਿਆ ਔਰ ਹੈਪੇਟਾਈਟਸ ਸੀ ਨਾਂ ਦੀ ਬਿਮਾਰੀ ਨਾਲ Punjab ਬਿਮਾਰ ਹੋ ਗਿਆ। Punjab ਕੈਪੀਟਲ ਹੋ ਗਿਆ ਕੈਂਸਰ ਔਰ ਹੈਪੇਟਾਈਟਸ ਸੀ ਦੀ, ਦੇਸ਼ ਦੀ ਕੈਪੀਟਲ ਬਣ ਗਿਆ। ਇਹ ਬੜਾ ਗੰਭੀਰ ਮੁੱਦਾ ਹੈ। ਇਹ ਤੋਂ ਬਿਨਾਂ ਜਿਹੜੀ ਅਗਲੀ ਤਹਿ ਦਾ ਪਾਣੀ ਹੈ ਉਹ ਇੰਨਾ ਜ਼ਹਿਰੀਲਾ ਵੀ ਨਾ ਤਾਂ ਪੀਣ ਦੇ ਲਾਇਕ ਹੈ, ਨਾ ਹੀ ਉਹ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਇਹਦੇ ਲਈ ਸਾਨੂੰ ਜਿਹੜਾ ਕੁਦਰਤ ਨੇ ਬਖਸ਼ਿਆ ਪਾਣੀ, ਉਹ ਸੰਵਿਧਾਨ ਕਹਿੰਦਾ ਹੈ ਵੀ ਪਾਣੀ ਜਿਹੜਾ ਸਟੇਟ ਸਬਜੈਕਟ ਹੈ, ਜਿਹੜੇ ਡੈਮ ਨੇ, ਰੈਜ਼ਰਵਾਇਰਸ ਨੇ, ਸਟੇਟ ਸਬਜੈਕਟਸ ਨੇ, ਇਹਦੇ ਵਿੱਚ ਕੇਂਦਰ ਦਖਲ ਨਹੀਂ ਦੇ ਸਕਦਾ। ਪਰ ਅਨਫੋਰਚੂਨੇਟਲੀ ਹੁਣ ਤੱਕ ਸਾਡੀ ਜਿਹੜੀ ਇੱਥੇ Political ਲੀਡਰਸ਼ਿਪ ਸੀ ਉਹ ਐਡੀ ਕਮਜ਼ੋਰ ਰਹੀ ਵੀ ਉਹ ਸੈਂਟਰ ਦੇ ਅੱਗੇ ਹਮੇਸ਼ਾ ਗੋਡੇ ਟੇਕਦੀ ਰਹੀ। ਅਲੱਗ-ਅਲੱਗ ਸਮਝੌਤਿਆਂ ਦੇ ਨਾਲ ਜਿਹੜਾ ਪਾਣੀ ਸੀ ਸਾਡਾ ਉਹ ਦੂਜੀਆਂ ਸਟੇਟਾਂ ਨੂੰ ਦੇ ਦਿੱਤਾ ਗਿਆ। ਹੁਣ ਸਥਿਤੀ ਇੱਥੇ ਆ ਗਈ ਵੀ ਜੇ ਹੁਣ ਸਾਨੂੰ ਦਰਿਆਈ ਪਾਣੀ ਜਿਹੜਾ ਉਹੀ ਪੀਣ ਲਈ ਤੇ ਉਹੀ ਖੇਤਾਂ ਨੂੰ ਲਾਉਣ ਲਈ ਨਹੀਂ ਮਿਲਦਾ, ਜੇ ਇਹਦਾ ਨੈਟਵਰਕ ਖੜਾ ਨਹੀਂ ਹੁੰਦਾ, ਤਾਂ ਜਿਹੜਾ ਇਸ ਵੇਲੇ ਪਾਣੀ ਹੈ ਇਹਦੇ ਨਾਲ Punjab ਨਹੀਂ ਬਚਣਾ, ਸਾਰੇ ਕੈਂਸਰ ਦੇ ਮਰੀਜ਼ ਹੋ ਜਾਣਗੇ। ਹੈਰਾਨ ਹੋਵੋਗੇ ਤੁਸੀਂ ਜਾਣ ਕੇ 2003 ਵਿੱਚ 18 ਮੌਤਾਂ ਰੋਜ਼ ਹੋਇਆ ਕਰਦੀਆਂ ਸੀ ਕੈਂਸਰ ਨਾਲ, 2023 'ਚ ਉਹ ਗਿਣਤੀ 65 ਹੋ ਗਈ ਤੇ ਇਸ ਵੇਲੇ 100 ਤੋਂ ਟੱਪ ਗਈ। ਤੇ ਜੇ ਇਹੀ ਹਾਲ ਰਿਹਾ ਤਾਂ ਹਰ ਘਰ ਵਿੱਚ ਕੈਂਸਰ ਹੋਏਗਾ ਤੇ ਲੋਕ ਬਚ ਨਹੀਂ ਸਕਣਗੇ।
ਰਾਜੇਵਾਲ ਸਾਹਿਬ, ਜੇ ਗੱਲ ਕੀਤੀ ਜਾਵੇ SYL ਦੇ ਮੁੱਦੇ ਨੂੰ ਬੜਾ ਉਠਾਇਆ ਜਾਂਦਾ, ਜਦ ਕਿ ਸਾਰ ਦਾ ਜਮਨਾ ਲਿੰਕ ਵੱਲ ਧਿਆਨ ਹੀ ਨਹੀਂ ਦੇ ਰਹੀ ਸਰਕਾਰ, ਜਦ ਕਿ ਉਹਦੇ ਵੱਲ ਵੀ ਕੰਮ ਕਰਨ ਦੀ ਜ਼ਰੂਰਤ ਆ, ਕਈ ਸਟੇਟਾਂ ਨੂੰ ਪਾਣੀ ਉੱਥੋਂ ਮਿਲ ਸਕਦਾ।
ਰਾਜੇਵਾਲ ਸਾਹਿਬ, ਇੱਕ
ਦੇਖੋ, ਤੁਸੀਂ ਪਾਣੀਆਂ ਦੀ ਲੜਾਈ ਆਰੰਭ ਕਰੋ, ਉਹ ਤੇ ਬਾਅਦ ਗੱਲਾਂ ਜਦੋਂ ਜਿਉਂ ਪਰਖ 'ਚ ਉਧਰ ਉਖੜਨਗੇ, ਉਧੜਨਗੇ ਤਾਂ ਸਾਰਾ ਕੁਝ ਨੰਗਾ ਹੋ ਜਾਏਗਾ। ਬਹੁਤ ਕੁਝ ਹੋ ਚੁੱਕਾ ਹੈ ਇੱਥੇ, ਇੱਕ ਗੱਲ ਨਹੀਂ, ਇਹ ਵਿਸ਼ਾ 5 ਮਿੰਟ ਦੀ ਬਾਈਟ ਦੇ ਵਿੱਚ ਕਲੀਅਰ ਹੋਣ ਵਾਲਾ ਨਹੀਂ। ਇੰਨਾ ਕੁਝ ਬੇਇਨਸਾਫੀ ਹੋਈ ਹੈ Punjab ਨਾਲ ਹਰ ਐਂਗਲ ਤੋਂ, ਆਰਥਿਕ ਪੱਖੋਂ, ਪੋਲੀਟੀਕਲੀ, ਹਰ ਪਾਸੇ ਸਾਡੀ ਜਿਹੜੀ ਲੀਡਰਸ਼ਿਪ ਉਹ ਗੋਡੇ ਟੇਕਦੀ ਰਹੀ। ਤੁਸੀਂ ਮੈਨੂੰ ਦੱਸਿਓ ਜੀ, ਸਰ ਦਰਬਾਰਾ ਸਿੰਘ ਨੇ ਆਪਣੀ ਕੁਰਸੀ ਬਚਾਉਣ ਵਾਸਤੇ ਹੀ ਜਿਹੜੀ ਹੈਗੀ ਸੀ ਧਾਰਾ 78, 79, 80 ਦੇ ਖਿਲਾਫ ਪਟੀਸ਼ਨ ਪਾਈ ਸੀ, ਉਹ ਵਾਪਸ ਲੈ ਲਈ। ਉਹਦੇ ਕੰਡੇ ਅੱਜ ਤੱਕ ਚੁਗਦੇ ਹਾਂ ਅਸੀਂ, ਸਾਰਾ Punjab ਸਜ਼ਾ ਭੁਗਤ ਰਿਹਾ। ਤੇ ਹੁਣ ਆ ਜਿਹੜਾ ਨਵਾਂ ਮੁੱਖ ਮੰਤਰੀ ਹੈ, ਇਹ ਫੇਰ ਉਸੇ ਰਾਹ ਤੁਰ ਪਿਆ, ਇਹ ਨਵਾਂ ਦਰਬਾਰਾ ਸਿੰਘ ਜੰਮ ਪਿਆ। ਫਿਰ ਇਹ ਇਹੀ ਨਹੀਂ ਗੱਲ, ਇਹ ਤੇ ਬਿਨਾਂ ਪਾਣੀਆਂ ਦੇ ਮੁੱਦੇ ਤੇ ਜਿੰਨੇ ਸਮਝੌਤੇ ਹੋਏ ਆ, ਸਾਰੇ ਨਾਨ ਰਾਈਪੇਰੀਅਨ ਸਟੇਟਸ ਨੂੰ ਦਿੱਤਾ ਗਿਆ, ਸੰਵਿਧਾਨ ਕਹਿੰਦਾ ਹੀ ਨਹੀਂ। ਤੁਸੀਂ ਨਰਮਦਾ ਦਾ ਪਾਣੀ ਜਦੋਂ ਰਾਜਸਥਾਨ ਨੇ ਮੰਗਿਆ, ਉਹਨੂੰ ਸੁਪਰੀਮ ਕੋਰਟ ਨੇ ਕਿਹਾ, "You are not a riparian state, ਅਸੀਂ ਤੈਨੂੰ ਪਾਣੀ ਨਹੀਂ ਦੇ ਸਕਦੇ।" ਤੇ ਫਿਰ Punjab ਦਾ ਪਾਣੀ ਨਾਨ ਰਾਈਪੇਰੀਅਨ ਨੂੰ ਕਿਵੇਂ ਚਲਾ ਗਿਆ? ਕੋਈ ਇੱਕ ਵੀ ਕੇਸ ਐਸਾ ਨਹੀਂ ਇਸ ਦੇਸ਼ ਵਿੱਚ ਸੁਪਰੀਮ ਕੋਰਟ ਨੇ ਡਿਸਾਈਡ ਕੀਤਾ ਹੋਵੇ ਜਿੱਥੇ ਨਾਨ ਰਾਈਪੇਰੀਅਨ ਸਟੇਟ ਨੂੰ ਪਾਣੀ ਦਿੱਤਾ ਹੋਵੇ। ਇਹ ਸਿਰਫ ਤੇ ਸਿਰਫ Punjab ਹੈ ਜਿਹਦਾ ਪਾਣੀ ਬਾਰ-ਬਾਰ ਬਾਰ-ਬਾਰ ਨਾਨ ਰਾਈਪੇਰੀਅਨ ਸਟੇਟਸ ਨੂੰ ਦਿੱਤਾ ਜਾਂਦਾ ਰਿਹਾ।
ਰਾਜੇਵਾਲ ਸਾਹਿਬ, ਇੱਕ ਤੁਸੀਂ ਇਹ ਪਾਣੀਆਂ ਦੀ ਗੱਲ ਕੀਤੀ, ਵਾਤਾਵਰਣ ਦੀ ਗੱਲ ਕੀਤੀ, ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਵੀ ਜਿਹੜਾ ਉਹਨਾਂ ਨੂੰ ਵੀ ਉਹ ਅੱਗ ਵੀ ਲਾ ਰਿਹਾ ਫਸਲਾਂ ਨੂੰ, ਇਹਦੇ ਹੱਲ ਬਾਰੇ ਕੋਈ ਤੁਸੀਂ ਸੋਚ ਰਹੇ ਹੋ ਉਹਦੇ ਬਾਰੇ? ਉਹਦਾ ਜਿਹੜਾ ਵਾਤਾਵਰਨ ਪ੍ਰਦੂਸ਼ਣ ਹੋ ਪਿਆ ਇਸ ਅੱਗ ਕਰਕੇ ਔਰ ਪਾਣੀ ਖਤਮ ਹੋ ਰਿਹਾ।
ਦੇਖ, ਸਾਨੂੰ ਨਹੀਂ ਨਹੀਂ ਨਹੀਂ, ਪ੍ਰਦੂਸ਼ਣ ਦਾ ਅਸੀਂ ਨਾ, ਕਿਸਾਨ ਇੱਕ ਸੌਫਟ ਟਾਰਗੇਟ ਹੈ ਜਿਹਦੇ 'ਚ ਸਾਡਾ ਛੇਤੀ ਦੇ ਕੇ ਪੱਲਾ ਝਾੜ ਲੈਂਦੇ ਹਾਂ ਕਿਸਾਨ ਦੇ ਸਿਰ ਸਿੱਟ ਕੇ। ਇਕੱਲਾ ਕਿਸਾਨ ਦੋਸ਼ੀ ਨਹੀਂ ਹੈ। ਇੰਡਸਟਰੀ ਨੇ ਕੀ ਕੀਤਾ? ਸਾਡਾ ਧਰਤੀ ਹੇਠਲਾ ਪਾਣੀ ਡਾਇਰੈਕਟਲੀ ਇੰਜੈਕਟ ਕਰਕੇ ਪੋਲਿਊਟੈਂਟਸ ਸਾਰਾ ਇੰਡਸਟਰੀ ਨੇ ਪੋਲਿਊਟ ਕੀਤਾ। ਹੁਣ 24 ਤਾਰੀਖ ਨੂੰ ਜਿਹੜਾ ਬੁੱਢੇ ਨਾਲੇ ਦਾ ਚੱਲ ਰਿਹਾ ਝਗੜਾ, ਉਹ ਸਾਰਾ ਇੰਡਸਟਰੀ ਨੇ ਪੋਲਿਊਟ ਕੀਤਾ ਹੋਇਆ ਤੇ ਇੰਡਸਟਰੀ ਨੂੰ ਕੋਈ ਨਹੀਂ ਕਹਿੰਦਾ। ਤੇ ਤੁਸੀਂ ਮੈਨੂੰ ਇਹ ਦੱਸੋ, ਫਿਰ ਕਹਿੰਦੇ ਨੇ ਪਾਣੀ ਮੁਕਾਇਆ, ਉਹ ਵੀ ਕਿਸਾਨ ਨੇ ਮੁਕਾਇਆ। ਇਹ ਰਿਕਾਰਡ ਹੈ, this is on record ਭਈ ਸਾਡੇ ਜਿਹੜੀ ਹੈਗੀ ਹੈ ਸੌਫਟ ਡਰਿੰਕ ਇੰਡਸਟਰੀ, ਸ਼ਰਾਬ ਇੰਡਸਟਰੀ, ਜਿੰਨਾ ਅਸੀਂ ਝੋਨੇ 'ਚ ਪਾਣੀ ਵਰਤਦੇ ਹਾਂ ਉਦੋਂ ਵੱਧ ਇਕੱਲੇ ਉਹ ਵਰਤੀ ਜਾਂਦੇ ਨੇ, ਬਦਨਾਮ ਸਾਨੂੰ ਕਰਦੇ ਨੇ, ਸਾਡੇ ਨਾਲੋਂ ਵੱਧ ਪਾਣੀ ਵਰਤਦੇ ਨੇ, ਇਹ ਰਿਕਾਰਡ ਤੇ ਹੈ।
ਜਦੋਂ ਅੱਗ ਲੱਗਦੀ ਹੈ ਨਾੜ ਨੂੰ, ਲੋਕ ਹਟਦੇ ਨੇ, ਤੁਸੀਂ ਵਾਤਾਵਰਨ ਦੀ ਗੱਲ ਕਰ ਰਹੇ ਹੋ, ਵਾਤਾਵਰਨ ਨੂੰ ਬਚਾਉਣ ਵਾਸਤੇ ਕੀ ਕਰ ਰਹੇ ਹੋ?
ਮੰਨੀ ਗੱਲ ਬਿਲਕੁਲ ਸਹਿਮਤ ਹਾਂ, ਪਰ ਇਹ ਇਕੱਲਾ ਇੱਕ ਕਾਰਨ ਨਹੀਂ। ਜਿਹੜੀ ਲੇਟੈਸਟ ਸਟੱਡੀ ਆ, ਉਹ ਕਹਿੰਦੀ ਹੈ ਜਿਹੜੀ ਇਹ ਐਗਰੀਕਲਚਰ ਰੈਜ਼ੀਡਿਊ ਦੀ ਅੱਗ ਦਾ ਹੈਗਾ, ਇਹ 2% ਹੈ ਇਹਦਾ ਸ਼ੇਅਰ। ਜਿਹੜਾ 90-95% ਸ਼ੇਅਰ ਜਿਹੜਾ ਉਹ ਆਟੋਮੋਬਾਈਲਸ ਦਾ, ਏਸੀਜ਼ ਦਾ, ਬਿਲਡਰਸ ਦਾ, ਉਹਨਾਂ ਦਾ ਹਿੱਸਾ ਹੈ। ਉਹਨਾਂ ਨੂੰ ਕੋਈ ਨਹੀਂ ਕਹਿੰਦਾ। 1 ਕਰੋੜ ਕਾਰ ਤਾਂ ਦਿੱਲੀ 'ਚ ਰੋਜ਼ ਕਾਰਾਂ, ਬੱਸਾਂ, ਟਰੱਕ 1 ਕਰੋੜ ਰੋਜ਼ ਐਂਟਰ ਕਰਦੇ ਨੇ, ਜਾਂਦੇ ਨੇ। ਉਹ ਕਾਰਬਨ ਮੋਨੋਆਕਸਾਈਡ ਛੱਡਦੇ ਨੇ। ਕਾਰਬਨ ਮੋਨੋਆਕਸਾਈਡ ਕਾਰਬਨ ਡਾਈਆਕਸਾਈਡ ਨਾਲੋਂ 25 ਗੁਣਾ ਖਤਰਨਾਕ ਹੈ ਤੇ ਇਹਦੀ ਕੋਈ ਗੱਲ ਨਹੀਂ ਕਰਦੇ। ਜਾਂ ਤਾਂ ਥੋੜ੍ਹਾ ਜਿਹਾ ਖੋਲ੍ਹੋ ਦਿਮਾਗ ਬਈ ਬਿਮਾਰੀ ਕਿੱਥੇ ਹੈ। ਜੇ ਡਾਇਗਨੋਸ ਗਲਤ ਹੋ ਗਿਆ ਤਾਂ ਦਵਾਈ ਗਲਤ ਮਿਲੇਗੀ, ਬਿਮਾਰੀ ਦਾ ਇਲਾਜ ਨਹੀਂ ਹੋਏਗਾ। ਅੱਜ ਜਿਹੜਾ ਪੋਲੂਸ਼ਨ ਹੋ ਰਿਹਾ ਹੈ, ਉਹ ਜ਼ਿਆਦਾਤਰ ਗੱਡੀਆਂ ਦਾ ਧੂੰਆਂ, ਏਸੀਆਂ ਦੀ ਛੱਡੀ ਹੋਈ ਹਵਾੜ ਤੇ ਇਹਦੇ ਨਾਲ ਕਾਰਬਨ ਮੋਨੋਆਕਸਾਈਡ ਆਉਂਦੀ ਹੈ ਜਿਹੜੀ ਜ਼ਿਆਦਾ ਖਤਰਨਾਕ ਹੈ।
ਕਿਸਾਨ ਯੂਨੀਅਨ ਵਾਤਾਵਰਨ ਨੂੰ ਬਚਾਉਣ ਵਾਸਤੇ ਮੁਹਿੰਮ ਵਿੱਢ
ਅਸੀਂ 2 ਸਾਲ, ਤੁਹਾਡੇ ਸ਼ਾਇਦ ਧਿਆਨ 'ਚ ਨਹੀਂ, 2 ਸਾਲ ਅਸੀਂ ਬੂਟੇ ਕੰਪੇਨ ਚਲਾ ਕੇ ਲਾਏ, 3 ਲੱਖ। ਮੈਂ ਰੀਸੈਂਟਲੀ ਚਿੱਠੀ ਲਿਖੀ 2 ਮਹੀਨੇ ਪਹਿਲਾਂ ਚੀਫ ਮਿਨਿਸਟਰ ਨੂੰ ਤੇ ਡੀਜੀਪੀ ਪੁਲਿਸ ਨੂੰ ਵੀ ਤੁਸੀਂ ਸਰਕਾਰੀ ਮਹਿਕਮੇ 'ਚ ਵੀ ਮੁਹਿੰਮ ਚਲਾਓ। ਅਸੀਂ ਜਿਹੜੇ 3 ਲੱਖ ਲਾਏ ਸੀਗੇ, ਉਹ ਜਾਂ ਤਾਂ ਡੰਗਰ ਖਾ ਗਏ, ਇਹ ਅੱਗ ਦੀ ਭੇਟ ਚੜ੍ਹ ਗਏ। ਸਾਨੂੰ ਤਾਂ 50,000 ਲੱਭਦਾ, ਇਹ ਤੋਂ ਵੱਧ ਲੱਭਦੇ ਨਹੀਂ। ਜੇ ਸਰਕਾਰ ਨਾ ਐਕਟਿਵ ਹੋਏਗੀ, ਅਸੀਂ ਜਿੰਨਾ ਮਰਜ਼ੀ ਉਪਰਾਲਾ ਕਰੀ ਜਾਈਏ, ਇਹਨਾਂ ਨੂੰ ਕਿਸੇ ਨੇ ਬਚਣਾ ਨਹੀਂ। ਸਰਕਾਰ ਨੂੰ ਸਖਤੀ ਵਰਤਣੀ ਪਏਗੀ। ਸਾਡੇ ਕੋਲ 2.4% ਜੰਗਲ ਹੈ, ਜਿਹੜਾ ਚਾਹੀਦਾ 33% ਹੈ।
ਇੱਕ ਰਵਨੀਤ ਬਿੱਟੂ ਰਵਨੀਤ ਬਿੱਟੂ ਕਹਿ ਰਹੇ ਨੇ ਕਿ ਵਿਦੇਸ਼ਾਂ ਤੋਂ ਫੰਡਿੰਗ
ਉਹ ਇਹੋ ਜਿਹੇ ਬੰਦੇ ਤੇ ਮੈਂ ਕਮੈਂਟ ਨਹੀਂ, ਮੈਂ ਐਸੇ ਬੰਦੇ ਤੇ ਕਮੈਂਟ ਨਹੀਂ ਕਰਦਾ। Please, no comments for that. He is not a serious person.